ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਹੈ ਬਹੁਤ ਹੀ ਖਾਸ ਹੈ ਤੇ ਬਹੁਤ ਹੀ ਚੰਗਾ ਕਰਮ ਆ। ਇਹਦੇ ਨਾਲ ਜੇਕਰ ਚਾਹੁੰਦੇ ਹੋ ਘਰ ਵਿੱਚ ਕੋਈ ਬਰਕਤ ਬਣੀ ਰਹੇ ਤਾਂ ਫਿਰ ਇਹ ਕਰਮ ਜ਼ਰੂਰ ਕਰੋ। ਇਹਦੇ ਨਾਲ ਘਰ ਵਿੱਚ ਬਰਕਤ ਵੀ ਰਹੇਗੀ ਤੇ ਕੰਮਕਾਰ ਵਿੱਚ ਵਾਧਾ ਵੀ ਹੋਵੇਗਾ। ਬਹੁਤ ਹੀ ਚੰਗਾ ਕਰਮ ਹੈ ਜੀ। ਚਰਸਤੇ ਦੇ ਵਿੱਚ ਜਿੱਥੇ ਵੀ ਕਿਤੇ ਤੁਹਾਨੂੰ ਚਰਸਤਾ ਨਜ਼ਰ ਆਉਂਦਾ ਹੈ ਤਾਂ ਉੱਥੇ ਇਹ ਕਰਮ ਜ਼ਰੂਰ ਕਰਿਆ ਕਰੋ ਜੀ। ਸੋ ਮਹੀਨੇ 'ਚ ਦੋ ਤਿੰਨ ਵਾਰ ਹੀ ਕਰ ਲਓ, ਹਫ਼ਤੇ ਬਾਅਦ ਕਰ ਲਓ, ਚਾਰ ਹਫ਼ਤੇ ਹੁੰਦੇ ਨੇ, ਸੋ ਕਿਸੇ ਵੀ ਦਿਨ ਵੈਸੇ ਕਰ ਲਓ। ਬਾਕੀ ਜਿਹੜੇ ਦਿਨ ਦੀ ਤੁਸੀਂ ਜ਼ਿਆਦਾ ਮਾਨਤਾ ਕਰਦੇ ਹੋ ਉਸ ਦਿਨ 'ਤੇ ਆਪਣੇ ਪੀਰੋ ਮੁਰਸ਼ਿਦ ਦਾ ਨਾਮ ਲੈ ਕੇ, ਬਜ਼ੁਰਗਾਂ ਨੂੰ ਯਾਦ ਕਰਕੇ ਕਰਮ ਕਰ ਦਿਓ ਤਾਂ ਵੀ ਬਹੁਤ ਵਧੀਆ ਗੱਲ ਹੈ ਜੀ। ਸੋ ਕਰਮ ਕੀ ਹੈ ਉਹ ਵੀ ਸਾਂਝਾ ਕਰਾਂਗੇ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ। ਕਮੈਂਟਾਂ 'ਚੋਂ ਵੀ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਜਾਣਗੇ। ਅਤੇ ਬਾਕੀ ਇੱਥੇ ਨਾਲ ਦੀ ਨਾਲ ਆਪਾਂ ਗੱਲ ਕਰਾਂਗੇ ਕਿ ਘੰਟੀ ਦਾ ਬਟਨ ਜ਼ਰੂਰ ਦਬਾਇਆ ਕਰੋ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ। ਅਤੇ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਕਹਿੰਦੇ ਕਿ ਅਸੀਂ ਲੱਖ ਦਾਤਾ ਪੀਰ ਦਾ ਰੋਟ ਤਿਆਰ ਕਰਨਾ ਹੈ, ਕਹਿੰਦੇ ਕਿ ਨਾਲ ਹੀ ਅਸੀਂ ਜਲ ਜੀਰੇ ਦੀ ਛਬੀਲ ਕੀ ਇਹ ਕਰਮ ਕਰਾ ਸਕਦੇ ਹਾਂ। ਅਤੇ ਨਾਲ ਹੀ ਇਹ ਕਹਿੰਦੇ ਨੇ ਕਿ ਬਾਕੀ ਜੋ ਮਹਿੰਦੀ ਦੀ ਰਸਮ ਤੁਸੀਂ ਦੱਸੀ ਹੈਗੀ, ਇਹ ਇੱਕ ਦਿਨ ਪਹਿਲਾਂ ਹੀ ਅਸੀਂ ਇਕੱਠੇ ਕਰਮ ਕਰ ਸਕਦੇ ਹਾਂ। ਸੋ ਦੇਖੋ ਜੀ, ਇਹ ਤੁਹਾਡੀ ਇੱਛਾ ਹੈ, ਜੇਕਰ ਤੁਸੀਂ ਇੱਕ ਦਿਨ ਪਹਿਲਾਂ ਮੇਲੇ ਤੋਂ ਇਹ ਕਰਮ ਕਰ ਰਹੇ ਹੋ। ਰੋਟ ਪ੍ਰਸ਼ਾਦ ਵੈਸੇ ਤਾਂ ਸਾਈਂ ਲੋਕਾਂ ਦਾ ਵੀ ਬਣਾਇਆ ਜਾਂਦਾ ਆ। ਰੋਟ ਵੈਸੇ ਜ਼ਿਆਦਾ ਤੱਕ ਦੱਸੀਏ ਕਿ ਰੋਟ ਜੋ ਇਹਨੂੰ ਕਹਿੰਦੇ ਆ ਉਹ ਤਵੇ 'ਤੇ ਬਣਾਇਆ ਜਾਂਦਾ ਆ, ਅਤੇ ਜੋ ਮੰਨੀ ਹੈ ਉਹ ਧਰਤੀ 'ਤੇ ਅੱਗ ਬਾਲ ਕੇ, ਮਘਾ ਕੇ ਥਾਂ ਨੂੰ ਫਿਰ ਬਣਾਈ ਜਾਂਦੀ ਆ। ਮੰਨੀ ਜੋ ਹੈ ਉਹ ਜ਼ਿਆਦਾ ਤੱਕ ਕਈਆਂ ਨੂੰ ਪਤਾ ਹੀ ਨਹੀਂ ਹੈ। ਜੋ ਥੜੇ ਦੀ ਸੁੱਖ ਹੁੰਦੀ ਹੈ ਜੀ, ਮੰਨੀ ਉੱਥੇ ਚੜ੍ਹਦੀ ਆ। ਜਿਹੜੀ ਥੱਲੇ ਬਣਾਈ ਜਾਂਦੀ ਉਹਨੂੰ ਰੋਟ ਅਕਸਰ ਕਹਿ ਦਿੰਦੇ ਆ, ਕਈ ਰੂਹਾਂ ਕਹਿ ਦਿੰਦੀਆਂ ਹੈ, ਪਰ ਉਹਨੂੰ ਮੰਨੀ ਕਿਹਾ ਜਾਂਦਾ ਆ। ਅਤੇ ਜੋ ਰੋਟ ਹੈ ਉਹ ਤਵੇ 'ਤੇ ਬਣਦਾ ਹੈ। ਸੋ ਰੋਟ ਬਾਬਾ ਬਾਲਕ ਨਾਥ ਜੀ ਦਾ ਵੀ ਬਣਦਾ ਆ ਅਤੇ ਸਾਈਂ ਲੋਕਾਂ ਦਾ ਵੀ ਬਣਦਾ ਆ ਜੀ। ਸੋ ਕਈ ਲੱਖ ਦਾਤਾ ਪੀਰ ਜੀ ਦੀ ਸੇਵਾ ਸਾਈਂ ਲੋਕ ਸਮਝ ਕੇ ਕਰੀ ਜਾ ਰਹੇ ਆ, ਤਦ ਵੀ ਰੋਟ ਬਣਾ ਲੈਂਦੇ ਨੇ। ਸੋ ਇਹ ਤੁਹਾਡੀ ਇੱਛਾ ਹੈ ਜੀ ਕਿ ਰੋਟ ਪ੍ਰਸ਼ਾਦ ਦੇ ਨਾਲ ਹੀ ਛਬੀਲ ਦਾ ਤੁਸੀਂ ਉਸ ਦਿਨ ਕਰਮ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਕਰੋ ਜੀ। ਸੋ ਕਰਮ ਚੰਗਾ ਹੈ, ਸੋ ਮਾਲਕ ਦੇ ਨਾਮ 'ਤੇ ਕਰਨਾ ਹੈ। ਸੋ ਛਬੀਲ ਤਾਂ ਜਿਸ ਦਿਨ ਲੰਗਰ ਹੁੰਦਾ ਹੈ ਉਸ ਦਿਨ ਚੱਲਦੀ ਚੱਲਦੀ ਹੈ ਦਰਗਾਹਾਂ 'ਤੇ। ਸੋ ਬਾਕੀ ਆਪਣੇ ਹਿਸਾਬ ਦੇ ਨਾਲ ਕਰਮ ਕਰ ਲਓ, ਕਰਨਾ ਤਾਂ ਉਸ ਮਾਲਕ ਦਾ ਨਾਮ ਲੈ ਕੇ ਹੀ ਹੈ ਜੀ। ਤਾਂ ਉਹ ਆਪਣੇ ਆਪ ਉਹ ਸੇਵਾ ਨੂੰ ਕਬੂਲ ਕਰ ਲੈਂਦੇ ਨੇ। ਐਸੀ ਕੋਈ ਗੱਲ ਨਹੀਂ ਹੁੰਦੀ ਕਿ ਆਪਾਂ ਕੋਈ ਕਰਮ ਕਰੀਏ ਤੇ ਉਹ ਕਬੂਲ ਨਾ ਹੋਵੇ। ਕਬੂਲ ਕਰਮ ਜ਼ਰੂਰ ਹੁੰਦੇ ਨੇ। ਲੇਟ ਹੋ ਸਕਦਾ ਆ ਕਰਮ ਕਬੂਲ, ਪਰ ਹੁੰਦਾ ਜ਼ਰੂਰ ਆ।
ਸੋ ਜੋ ਵੀ ਤੁਸੀਂ ਕਰਮ ਕਰਦੇ ਹੋ, ਉਹਦਾ ਹੱਕ ਉਹ ਪਰਮਾਤਮਾ ਕਦੇ ਨਹੀਂ ਰੱਖਦਾ। ਜਦੋਂ ਸਾਡੇ 'ਤੇ ਕੋਈ ਔਖਾ ਟਾਈਮ, ਭੀੜ ਆਉਂਦੀ ਹੈ, ਤੇ ਉਸ ਸਮੇਂ ਉਹ ਕੀਤੀ ਹੋਈ ਸੇਵਾ ਦਾ ਫਲ ਉਹ ਪਰਮਾਤਮਾ ਬਖਸ਼ ਦਿੰਦਾ ਹੈ ਜੀ। ਸੋ ਬਾਕੀ ਮਹਿੰਦੀ ਦੀ ਰਸਮ ਦੀ ਗੱਲ ਕੀਤੀ ਹੈ ਇੱਕ ਦਿਨ ਪਹਿਲਾਂ, ਤੇ ਹਾਂਜੀ, ਜਦੋਂ ਵੀ ਤੁਸੀਂ ਘਰ ਵਿੱਚ ਮੇਲਾ ਕਰਵਾ ਰਹੇ ਹੋ, ਅੰਨ ਪਾਣੀ ਕਰਾ ਰਹੇ ਹੋ, ਤੇ ਇੱਕ ਦਿਨ ਪਹਿਲਾਂ ਹੀ ਮਹਿੰਦੀ ਦੀ ਰਸਮ ਕਰਨੀ ਚਾਹੀਦੀ ਹੈ ਜੀ। ਸੋ ਬਾਕੀ ਜਿਵੇਂ ਤੁਹਾਨੂੰ ਚੰਗਾ ਲੱਗੇ ਉਵੇਂ ਕਰਮ ਕਰੋ, ਕਰਨਾ ਤਾਂ ਤੁਸੀਂ ਆਪਣੇ ਪੀਰ ਦੇ ਨਾਮ 'ਤੇ ਹੀ ਹੈ ਜੀ। ਸੋ ਰੋਟ ਬਣਾਉਣਾ ਹੈ ਜਿਸ ਦਿਨ, ਉਸ ਦਿਨ ਸਬੀਲ ਕਰਨੀ ਚਾਹੁੰਦੇ ਹੋ, ਤਾਂ ਇਹ ਵੀ ਤੁਹਾਡੀ ਇੱਛਾ, ਚੰਗੀ ਗੱਲ ਆ। ਸੋ ਬਾਕੀ ਸੋ ਨਾਲ ਹੀ ਸੌਰੀ, ਇੱਕ ਹੋਰ ਸਵਾਲ ਸੀ, ਇਹਨਾਂ ਨੇ ਨਾਲ ਹੀ ਲਿਖਿਆ ਹੈ ਕਿ ਉਸ ਦਿਨ ਗਿਆਰਾਂ ਕਿੱਲੋ ਦੇ ਚੌਲ, ਯਾਨੀ ਗਿਆਰਾਂ ਕਿੱਲੋ ਦੀ ਦੇਗ ਬਣਾ ਕੇ ਲੰਗਰ ਲਗਵਾ ਸਕਦੇ ਹਾਂ। ਸੋ ਦੇਖੋ ਜੀ, ਤੁਹਾਡੀ ਇੱਛਾ ਹੈ, ਕਿੰਨੇ ਕਿੱਲੋ ਦੀ ਦੇਗ ਤੁਸੀਂ ਤਿਆਰ ਕਰਨਾ ਚਾਹੁੰਦੇ ਹੋ, ਉਨੇ ਕਿੱਲੋ ਦੀ ਕਰੋ। ਮੂੰਹ ਚੋਂ ਜਿੰਨੇ ਕਿੱਲੋ ਦੀ ਕੱਢਿਆ ਹੋਇਆ ਆ, ਉਸ ਹਿਸਾਬ ਨਾਲ ਹੀ ਕਰਮ ਕਰੋ ਜੀ। ਸੋ ਬਾਕੀ ਇੱਥੇ ਜ਼ਰੂਰੀ ਨਹੀਂ ਹੈ ਜੀ ਇਹ ਆਪਾਂ ਹਰ ਇੱਕ ਰੂਲ ਇਹ ਗੱਲ ਇਸ ਟਾਈਮ ਕਰਨ ਲੱਗੇ ਹਾਂ। ਸੋ ਬਾਕੀ ਆਪੋ ਆਪਣੀ ਗੁੰਜਾਇਸ਼ ਦੇ ਹਿਸਾਬ ਨਾਲ ਹੁੰਦਾ ਕਿ ਅਸੀਂ ਇੰਨੇ ਕਿੱਲੋ ਦੀ ਦੇਗ ਬਣਾਉਣੀ ਆ। ਸੋ ਜੋ ਸਰਦਾ ਹੈ ਉਨਾ ਕੁ ਹੀ ਕਰਮ ਕਰੋ ਆਪਣੇ ਮਾਲਕ ਦਾ ਨਾਮ ਲੈ ਕੇ, ਅਤੇ ਉਹ ਕਰਮ ਕਬੂਲ ਹੀ ਹੁੰਦੇ ਨੇ ਜੀ। ਸੋ ਇਹ ਨਹੀਂ ਸੋਚਣਾ ਕਿ ਗਿਆਰਾਂ ਕਿੱਲੋ ਦੀ ਦੇਗ ਹੀ ਕਬੂਲ ਹੁੰਦੀ ਆ, ਸੋ ਸਵਾ ਕਿੱਲੋ ਦੀ ਵੀ ਦੇਗ ਕਬੂਲ ਹੋ ਜਾਂਦੀ ਆ। ਸੋ ਕਰਨ ਨੂੰ ਤਾਂ ਦੇਗ ਇੱਕੀ ਦੀ ਵੀ ਕਰ ਸਕਦੇ ਆ। ਸੋ ਆਪੋ ਆਪਣਾ ਹਿਸਾਬ ਹੈ। ਸੋ ਹੁਣ ਆਪਾਂ ਇੱਥੇ ਸੋ ਬਾਕੀ ਜਿਵੇਂ ਕਿ ਇਹਨਾਂ ਨੇ ਗੱਲ ਕੀਤੀ ਹੈ ਕਿ ਰੋਟ, ਨਿਆਜ ਅਤੇ ਸਪੀਲ ਇਹ ਇੱਕ ਦਿਨ 'ਚ ਹੀ ਕਰਮ ਇਕੱਠੇ ਕਰ ਸਕਦੇ ਆ। ਬਿਲਕੁਲ ਜੀ, ਇੱਕ ਦਿਨ 'ਚ ਤੁਸੀਂ ਕਰ ਸਕਦੇ ਆ, ਅਤੇ ਮਹਿੰਦੀ ਦੀ ਰਸਮ ਇੱਕ ਦਿਨ ਪਹਿਲਾਂ ਕਰਨੀ ਹੈ ਉਸ ਤੋਂ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਲਿਖਦੇ ਨੇ ਕਿ ਦੀਦੀ ਜੀ, ਅਸੀਂ ਲੱਖ ਦਾਤਾ ਪੀਰ ਜੀ ਦੀ ਸੇਵਾ ਕਰਦੇ ਹਾਂ ਅਤੇ ਸਾਨੂੰ ਇਸ ਮਹੀਨੇ ਕਿਹੜਾ ਕਰਮ ਕਰਨਾ ਚਾਹੀਦਾ? ਸੋ ਇਸ ਮਹੀਨੇ ਦਾ ਕਰਮ ਆਪਾਂ ਬਾਰ-ਬਾਰ ਦੱਸ ਚੁੱਕੇ ਹਾਂ ਕਿ ਥੋੜ੍ਹਾ ਜਿਹਾ ਪ੍ਰਸ਼ਾਦਾ ਤਿਆਰ ਕਰਕੇ ਭੋਗ ਜ਼ਰੂਰ ਪੀਰੋ ਮੁਰਸ਼ਿਦ ਨੂੰ ਲਗਾਓ ਜੀ, ਜੇ ਪੀਰਾਂ ਦੀ ਮਸਤਾਂ ਦੀ ਸੇਵਾ ਕਰਦੇ ਹੋ ਘਰ ਵਿੱਚ। ਸੋ ਇਹ ਛੋਟਾ ਜਿਹਾ ਇੱਕ ਕਰਮ ਜ਼ਰੂਰ ਕਰਨਾ ਹੈ। ਥੋੜ੍ਹਾ ਥੋੜ੍ਹਾ ਪ੍ਰਸ਼ਾਦ ਤਿਆਰ ਕਰ ਲਓ, ਨਾਲ ਦਾਲ ਫੁਲਕਾ ਤਿਆਰ ਕਰਕੇ ਅੱਗ ਬਣਾ ਕੇ ਉਹਦੇ 'ਤੇ ਧੂਪ ਪਾ ਦਿਓ ਅਰਦਾਸ ਬੇਨਤੀ ਕਰਕੇ ਜੀ। ਸੋ ਇਹੀ ਕਰਮ ਅੱਜ ਦਾ ਜੋ ਇਸ ਮਹੀਨੇ ਦਾ ਖਾਸ ਕਰਮ ਹੈ ਜੀ, ਇਹੀ ਹੈ। ਸੋ ਕੁਝ ਕੁ ਦਿਨ ਬਾਕੀ ਰਹਿ ਗਏ ਨੇ ਇਸ ਮਹੀਨੇ ਦੇ ਵਿੱਚ, ਸੋ ਇਸ ਕਰਕੇ ਛੇਤੀ ਤੋਂ ਛੇਤੀ ਕਰਮ ਸਾਰੇ ਜਣੇ ਜ਼ਰੂਰ ਕਰੋ। ਇਹ ਨਾ ਵੇਟ ਕਰੋ ਕਿ ਵੀਰਵਾਰ ਲੰਘ ਗਿਆ ਅਤੇ ਹੁਣ ਹੋਣਾ ਨਹੀਂ ਸ਼ਾਇਦ। ਸੋ ਜਿਹੜੇ ਵੀ ਦਿਨ ਨੇ, ਜਿਹੜਾ ਵੀ ਦਿਨ ਆਉਂਦਾ ਹੈ, ਜਦੋਂ ਵੀ ਟਾਈਮ ਮਿਲਦਾ ਹੈ ਤੇ ਕਰਮ ਕਰੋ ਜ਼ਰੂਰ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਨੂਰ ਦੀਦੀ, ਕਹਿੰਦੇ ਕਿ ਇਹਨਾਂ ਦਾ ਨਾਮ ਰੌਸ਼ਨੀ ਹੈ। ਸੋ ਕਹਿੰਦੇ ਕਿ ਸੋਲਾਂ ਸਾਲ ਮੇਰੀ ਏਜ ਆ, ਉਮਰ ਆ। ਸੋ ਕਹਿੰਦੇ ਕਿ ਮੇਰੇ 'ਤੇ ਦੋ ਸਾਲ ਹੋ ਗਏ ਗੱਦੀ ਆਈ ਨੂੰ। ਸੋ ਗੱਦੀ ਸ਼ਾਇਦ ਸੰਭਾਲ ਰਹੇ ਨੇ, ਥੋੜ੍ਹਾ ਥੋੜ੍ਹਾ ਕਮੈਂਟ ਦੇ ਵਿੱਚ ਸਮਝ ਨਹੀਂ ਲੱਗੀ।
ਸੋ ਕਹਿੰਦੇ ਕਿ ਹੁਣ ਮੇਰੇ ਤੋਂ ਮੇਰੇ ਘਰ ਦੇ ਉਹ ਗੱਦੀ ਨੂੰ ਦੂਰ ਕਰਨਾ ਚਾਹੁੰਦੇ ਨੇ, ਸਿਰਫ ਮੇਰੇ ਨਾਲ ਮੇਰੀ ਇੱਕ ਮਾਂ ਮਾਂ ਨਾਲ ਹੈ। ਸੋ ਦੇਖੋ ਜੀ, ਗੱਦੀ ਕੋਈ ਨਹੀਂ ਕਿਸੇ ਤੋਂ ਖੋਹ ਸਕਦਾ, ਚਾਹੇ ਲੱਖ ਕੋਸ਼ਿਸ਼ ਕਰ ਲਵੇ। ਜਦ ਗੱਦੀ ਵਾਲੇ ਨੇ ਹੀ ਇੱਕ ਜਣੇ ਨੂੰ ਚੁਣ ਲਿਆ ਹੋਵੇ ਤਾਂ ਫਿਰ ਉਹ ਗੱਦੀ ਨੂੰ ਕਿਵੇਂ ਕੋਈ ਖੋਹ ਸਕਦਾ ਆ? ਸੋ ਗੱਦੀ ਵਾਲਾ ਬਜ਼ੁਰਗ ਕੋਈ ਐਵੇਂ ਜਿਹਾ ਨਹੀਂ ਜਿਹਨੂੰ ਹਰ ਕੋਈ ਵੱਸ 'ਚ ਕਰ ਲਵੇ। ਬਸ ਵਿਸ਼ਵਾਸ ਰੱਖੋ, ਯਕੀਨ ਇਹੋ ਜਿਹਾ ਬਣਾ ਕੇ ਰੱਖੋ ਕਿ ਤੈਨੂੰ ਸਾਡੇ ਤੋਂ ਕੋਈ ਖੋਹ ਹੀ ਨਹੀਂ ਸਕਦਾ, ਤੇਰੇ ਤੋਂ ਉੱਤੇ ਕੋਈ ਹੈ ਹੀ ਨਹੀਂ। ਬਚਨ ਹੀ ਇਹੋ ਜਿਹੇ ਕਰਕੇ ਰੱਖੋ, ਦੂਜਾ ਖਿਆਲ ਹੀ ਨਾ ਮਨ ਵਿੱਚ ਲਿਆਓ। ਤਾਂ ਕਿਸੇ 'ਚ ਇੰਨੀ ਕੋਈ ਤਾਕਤ ਨਹੀਂ ਹੈ ਕਿ ਤੁਹਾਡੇ ਤੋਂ ਤੁਹਾਡੀ ਗੱਦੀ ਦੂਰ ਕਰ ਦੇਵੇਗਾ। ਜਦ ਗੱਦੀ ਵਾਲੇ ਨੇ ਹੀ ਚੁਣ ਲਿਆ ਹੈ ਤਾਂ ਫਿਰ ਕਿਵੇਂ ਕੋਈ ਗੱਦੀ ਤੁਹਾਡੇ ਤੋਂ ਖੋਹ ਲਏਗਾ? ਗੱਦੀ ਇੱਕ ਵਾਰ ਹੀ ਫੈਸਲਾ ਉਹ ਮਾਲਕ, ਉਹ ਬਜ਼ੁਰਗ ਕਰਦਾ ਹੈ, ਇੱਕ ਵਾਰ ਹੀ ਉਹਨੇ ਚੁਣਨਾ। ਜਿਹਨੂੰ ਚੁਣਨਾ ਚੁਣਨਾ ਉਹਨੂੰ ਆ ਜਿਹਦਾ ਮਨ ਸਾਫ਼ ਹੈ। ਸੋ ਜਿਹਦੇ ਮਨ ਵਿੱਚ ਮੈਲ ਹੈ, ਉਹ ਚਾਹੇ ਲੱਖ ਕੋਸ਼ਿਸ਼ ਕਰ ਲਵੇ, ਵੱਡੇ ਤੋਂ ਵੱਡਾ ਕਾਲਾ ਇਲਮ ਤੱਕ ਭਾਵੇਂ ਕਰਵਾ ਲਵੇ, ਪਰ ਉਹ ਤੁਹਾਡੇ ਤੋਂ ਬਜ਼ੁਰਗ ਨੂੰ ਖੋਹ ਨਹੀਂ ਸਕਦੇ। ਸੋ ਜਿਹਦੇ 'ਤੇ ਬਜ਼ੁਰਗ ਦੀ ਕਿਰਪਾ ਹੋਵੇਗੀ, ਬਜ਼ੁਰਗ ਨੇ ਵਾਰ-ਵਾਰ ਉੱਥੇ ਹੀ ਆਉਣਾ ਆ। ਜੇਕਰ ਕੋਈ ਕੋਸ਼ਿਸ਼ ਵੀ ਕਰੇਗਾ, ਉਲਟਾ ਉਹਨਾਂ ਦਾ ਨੁਕਸਾਨ ਹੀ ਹੋਣਾ ਹੈ। ਸੋ ਇਸ ਕਰਕੇ ਤੁਸੀਂ ਮਨ ਵਿੱਚ ਕਦੇ ਵੀ ਮਾੜਾ ਖਿਆਲ ਨਹੀਂ ਲਿਆਉਣਾ, ਤੁਸੀਂ ਚੰਗਾ ਹੀ ਚੰਗਾ ਆਪਣੇ ਲਈ ਸੋਚਣਾ ਤਾਂ ਫਿਰ ਚੰਗਾ ਹੀ ਚੰਗਾ ਹੋਵੇਗਾ। ਕਦੇ ਵੀ ਬੁਰਾ ਖਿਆਲ ਮਨ ਵਿੱਚ ਨਹੀਂ ਲਿਆਉਣਾ। ਜਦੋਂ ਮਾੜੇ ਖਿਆਲ ਆਉਂਦੇ ਤੇ ਆਤਮਾ ਕਮਜ਼ੋਰ ਹੋ ਜਾਂਦੀ ਆ, ਫਿਰ ਮੋਹਰਲੇ ਦਾ ਵਾਰ ਚੱਲ ਜਾਂਦਾ। ਸੋ ਵਾਰ ਉਦੋਂ ਚੱਲੇਗਾ ਜਦੋਂ ਤੁਸੀਂ ਕਮਜ਼ੋਰ ਪੈ ਜਾਓਗੇ। ਕਮਜ਼ੋਰ ਨਹੀਂ ਜ਼ਿੰਦਗੀ 'ਚ ਕਦੇ ਪੈਣਾ, ਹਿੰਮਤ ਰੱਖਣੀ, ਹੌਸਲਾ ਰੱਖਣਾ ਆ ਅਤੇ ਯਕੀਨ ਰੱਖਣਾ ਫੱਕਰ 'ਤੇ ਕਿ ਉਹ ਕੁਛ ਵੀ ਕਰ ਸਕਦਾ, ਅਤੇ ਫਿਰ ਉਹ ਸਭ ਕੁਛ ਕਰਕੇ ਦਿਖਾਉਂਦਾ। ਸੋ ਦੇਖੋ ਜੀ, ਅਸੀਂ ਤਾਂ ਇੱਥੇ ਹੀ ਗੱਲ ਨਿਬੇੜਦੇ, ਕਹਿੰਦੇ ਹੁੰਦੇ ਕਿ ਸੌ ਗਜ ਰੱਸਾ ਸਿਰੇ 'ਤੇ ਗੰਢ। ਸੋ ਅਸੀਂ ਤਾਂ ਸਿਰੇ ਦੀ ਗੱਲ ਤੁਹਾਨੂੰ ਇੱਕ ਹੀ ਦੱਸਾਂਗੇ, ਸਾਡੇ ਕੋਲ ਕੋਈ ਪਾਵਰ ਨਹੀਂ, ਕੋਈ ਸ਼ਕਤੀ ਨਹੀਂ। ਅਸੀਂ ਕਹਾਂ ਸਾਡੀ ਸ਼ਕਤੀ ਸਿਰਫ ਇੱਕ ਹੀ ਆ ਕਿ ਉਹ ਮਾਲਕ 'ਤੇ ਭਰੋਸਾ। ਚਾਹੇ ਲੱਖ ਕੋਈ ਮਾੜੀ ਕਰ ਜਾਵੇ, ਪਰ ਇੱਕ ਦੇ ਦਰ 'ਤੇ ਹੀ ਬੈਠੇ ਆ, ਇੱਕ ਦੇ ਦਰ ਨੂੰ ਹੀ ਫੜਿਆ ਹੋਇਆ। ਉਹ ਹੀ ਜਿੱਦਣ ਚਾਹੇਗਾ ਮਾਰ ਸਕਦਾ ਆ ਅਤੇ ਰੱਖਣ ਵਾਲਾ ਵੀ ਉਹੀ ਆ, ਰੱਖਦਾ ਵੀ ਆਇਆ ਹੈ। ਸੋ ਇੱਕ 'ਤੇ ਯਕੀਨ ਕਰਕੇ ਬਹਿ ਜਾਓ, ਕਿਤੇ ਪੁੱਛਣ ਪੁਛਾਉਣ ਦੀ ਜ਼ਰੂਰਤ ਨਹੀਂ, ਇੱਕ ਦਰ ਦੇ ਹੋ ਕੇ ਬੈਠ ਜਾਓ। ਇਹ ਅਸੀਂ ਸੱਚ ਗੱਲ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਇੱਕ ਦਰ ਦੇ ਹੋ ਕੇ ਬੈਠ ਜਾਓਗੇ, ਤੁਹਾਨੂੰ ਕਿਤੇ ਪੁੱਛਣ ਦੀ ਜ਼ਰੂਰਤ ਨਹੀਂ, ਚਾਹੇ ਤੁਹਾਨੂੰ ਕੋਈ ਸੰਕੇਤ ਵੀ ਨਹੀਂ ਮਿਲ ਰਿਹਾ, ਤੁਸੀਂ ਪਰ ਸੇਵਾ ਕਰ ਰਹੇ ਹੋ ਅਤੇ ਉਹ ਮਾਲਕ ਸਭ ਕੁਛ ਜਾਣਦਾ ਹੈ, ਸਭ ਕੁਛ ਦੇਖ ਰਿਹਾ, ਸਮੇਂ ਦੇ ਹਿਸਾਬ ਨਾਲ ਫਿਰ ਜਵਾਬ ਦਿੰਦਾ ਹੈ। ਇੱਥੇ ਇੱਕ ਕਮੈਂਟ ਸੀ, ਕਹਿੰਦੇ ਕਿ ਜੇਕਰ ਗੁਆਂਢੀ ਬੇਵਜ੍ਹਾ ਸਤਾਉਣ ਤਾਂ ਫਿਰ ਕੀ ਕਰਨਾ ਚਾਹੀਦਾ? ਸੋ ਕੁਛ ਵੀ ਨਹੀਂ, ਮਾਲਕ 'ਤੇ ਛੱਡ ਦੇਣੀ ਚਾਹੀਦੀ ਗੱਲ, ਕਦੇ ਵੀ ਉਹਦੇ ਸਵਾਲ ਦਾ ਜਵਾਬ ਨਾ ਦਿਓ। ਕਹਿੰਦੇ ਕਿ ਜਿੱਦਣ ਮਾਲਕ ਨੇ ਜਵਾਬ ਦੇਣਾ ਅਤੇ ਉਹ ਇਨਸਾਨ ਨੂੰ ਫਿਰ ਉਹ ਖਿਲਾਰਾ ਸਮੇਟਣਾ ਮੁਸ਼ਕਲ ਹੋ ਜਾਂਦਾ ਹੈ, ਜਿੱਦਣ ਉਹ ਮਾਲਕ ਨੇ ਜ਼ਿੰਦਗੀ 'ਚ ਖਿਲਾਰਾ ਪਾਇਆ। ਸੋ ਇਸ ਕਰਕੇ ਜੋ ਜਿੱਥੇ ਕੋਈ ਕੁਛ ਕਰ ਕਰਾ ਰਿਹਾ ਹੈ, ਕਹਿ ਰਿਹਾ ਹੈ, ਫਿਕਰ ਨਾ ਕਰੋ, ਬੇਫਿਕਰੇ ਹੋ ਜਾਓ, ਕਿਉਂਕਿ ਫੱਕਰ ਵਾਲੇ ਹੋ।
ਕਹਿੰਦੇ ਕਿ ਆਪਣੇ ਖਸਮ 'ਤੇ ਯਕੀਨ ਰੱਖਣਾ ਚਾਹੀਦਾ ਆ। ਜੇਕਰ ਤੁਹਾਨੂੰ ਆਪਣੇ ਫੱਕਰ 'ਤੇ ਯਕੀਨ ਹੈ ਤਾਂ ਕਦੇ ਵੀ ਡੋਲੋ ਨਾ, ਬਸ ਇੱਕ ਦੀ ਡੋਰ ਫੜ ਕੇ ਬੈਠ ਜਾਓ ਅਤੇ ਆਪੇ ਬੇੜੇ ਪਾਰ ਹੋ ਜਾਂਦੇ ਆ। ਇੱਕ ਨਾ ਇੱਕ ਦਿਨ ਮੁਸ਼ਕਲਾਂ ਦੂਰ ਹੋ ਹੀ ਜਾਂਦੀਆਂ ਹੈ ਜੀ। ਜੋ ਇਨਸਾਨ ਮਾੜਾ ਕਰਦੇ ਨੇ, ਸੋ ਉਹ ਮੰਨ ਲਓ ਕਿ ਤੁਹਾਡੇ ਨਾਲ ਇਸ ਵਕਤ ਅੰਦਰੋਂ ਅੰਦਰੀ ਖਾਰ ਖਾਂਦੇ ਆ, ਮਾੜਾ ਕਰ ਰਹੇ, ਤੁਹਾਡੇ ਬਾਰੇ ਮਾੜਾ ਸੋਚਦੇ ਆ। ਜੇਕਰ ਤੁਸੀਂ ਜਵਾਬ ਦਿਓਗੇ ਤਾਂ ਉੱਥੇ ਮਾਲਕ ਨੇ ਸਾਥ ਨਹੀਂ ਦੇਣਾ। ਜੇਕਰ ਤੁਸੀਂ ਜਵਾਬ ਨਹੀਂ ਦਿਓਗੇ ਤਾਂ ਫਿਰ ਜਿਸ ਦਿਨ ਉਹ ਮਾਲਕ ਨੇ ਜਵਾਬ ਦੇਣਾ, ਉਹਨੂੰ ਪੂਰੀ ਫਿਰ ਦੁਨੀਆ, ਪੂਰਾ ਮੁਹੱਲਾ ਖੜ੍ਹ ਖੜ੍ਹ ਦੇਖਦਾ ਹੈ। ਸੋ ਇਸ ਕਰਕੇ ਚੁੱਪ ਦਾ ਦਾਨ ਬਖਸ਼ੋ। ਚੁੱਪ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ। ਜੇਕਰ ਤੁਸੀਂ ਚੁੱਪ ਰਹਿ ਜਾਂਦੇ ਹੋ, ਜਵਾਬ ਨਹੀਂ ਦਿੰਦੇ, ਤਾਂ ਇਨਸਾਨ ਅੰਦਰੋਂ ਅੰਦਰੀ ਹੀ ਕਲਪਦਾ ਰਹਿੰਦਾ ਆ ਕਿ ਇਹਨੇ ਮੇਰੀ ਗੱਲ ਦਾ ਜਵਾਬ ਕਿਉਂ ਨਹੀਂ ਦਿੱਤਾ। ਸੋ ਚੁੱਪ ਰਹਿ ਕੇ, ਚੁੱਪ ਦੇ ਵਿੱਚ ਸੌ ਪੜਦਾ ਹੈ। ਜੇਕਰ ਮੁੱਠ ਖੋਲ੍ਹ ਦੋਗੇ ਤਾਂ ਫਿਰ ਕੁਛ ਵੀ ਨਹੀਂ ਹੱਥ 'ਚ ਰਹਿ ਜਾਂਦਾ। ਸੋ ਇਸ ਕਰਕੇ ਚੁੱਪ ਦਾ ਦਾਨ ਜ਼ਰੂਰ ਬਖਸ਼ੋ ਜੇਕਰ ਕੋਈ ਆਂਢ ਗੁਆਂਢ 'ਚੋਂ ਕੁਛ ਮਾੜਾ ਆਖ ਰਿਹਾ ਹੈ। ਸੋ ਜੇ ਤਾਂ ਮਾਲਕ 'ਤੇ ਯਕੀਨ ਹੈ, ਉਹਦਾ ਜ਼ਿਕਰ ਕਰਦੇ ਹੋ, ਤਾਂ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਜੀ। ਸੋ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਨਾ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਚਰਸਤੇ ਦੇ ਵਿੱਚ ਵੀਰਵਾਰ ਦੇ ਦਿਨ ਇਹ ਕਰਮ ਕਰਨਾ ਹੈ। ਕਰਮ ਕਰਨ ਲਈ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਪਵੇਗੀ? ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ ਜੀ। ਸੋ ਜਿੱਥੇ ਵੀ ਚਰਸਤਾ ਹੈ, ਕੱਚਾ ਰਾਹ ਚੱਲ ਰਿਹਾ ਹੈ, ਸੋ ਉੱਥੇ ਪਹਿਲਾਂ ਤਾਂ ਗੌਰ ਕਰਨੀ ਆ ਕਿ ਜੇਕਰ ਕੀੜਿਆਂ ਦਾ ਭੌਣ ਨਜ਼ਰ ਆਵੇ ਤਾਂ ਉੱਥੇ ਤੁਸੀਂ ਇਹ ਇੱਕ ਕਰਮ ਕਰਨਾ ਆ। ਸੋ ਆਪਣੇ ਮਾਲਕ ਦੀ ਇਜਾਜ਼ਤ ਲੈ ਕੇ ਤੁਰਨਾ ਆ ਘਰੋਂ। ਜੇ ਘਰ ਵਿੱਚ ਸੇਵਾ ਕਰ ਰਹੇ ਹੋ ਅਤੇ ਕਿਸੇ ਦੀ ਵੀ ਗੁਰੂ ਪੀਰ ਦੀ ਸੇਵਾ ਕਰਦੇ, ਉਹਨਾਂ ਨੂੰ ਯਾਦ ਕਰਕੇ ਤੁਰਨਾ ਆ ਕਿ ਤੁਸੀਂ ਹੀ ਇਹ ਕਬੂਲ ਕਰਾਉਣਾ ਕਰਮ, ਅਤੇ ਉਹ ਕਬੂਲ ਜਲਦ ਕਰਮ ਹੋ ਜਾਂਦੇ ਜਦੋਂ ਅਸੀਂ ਘਰਦਿਆਂ ਦੀ ਇਜਾਜ਼ਤ ਲੈਂਦੇ ਹਾਂ। ਸੋ ਇਹਦੇ ਵਿੱਚ ਚੀਜ਼ਾਂ ਦੀ ਕੀ ਜ਼ਰੂਰਤ ਪਵੇਗੀ? ਇੱਕ ਖੰਡ ਲੈਣੀ ਆ, ਇੱਕ ਇੱਕ ਮੁੱਠ ਸਾਰੀਆਂ ਚੀਜ਼ਾਂ ਲੈ ਲੈਣੀਆਂ, ਖੰਡ, ਚੌਲ, ਦਲੀਆ, ਕਾਲੇ ਮਾਂਹ ਅਤੇ ਨਾਲ ਹੀ ਇਹਦੇ ਵਿੱਚ ਤਿਲ ਲੈਣੇ ਹੈ ਜੀ। ਸੋ ਮੂੰਗੀ ਦੀ ਦਾਲ ਥੋੜ੍ਹੀ ਜਿਹੀ ਵਿੱਚ ਰਲਾ ਲੈਣੀ ਆ, ਨਾਲ ਹੀ ਵਿੱਚ ਥੋੜ੍ਹਾ ਘਿਓ ਰਲਾ ਲਓ, ਦੇਸੀ ਘਿਓ ਹੈ ਅਤੇ ਉਹ ਰਲਾ ਲਓ। ਇਹਨਾਂ ਨੂੰ ਚੰਗੀ ਤਰ੍ਹਾਂ ਨੂੰ ਮਿਕਸ ਕਰਕੇ ਚੀਜ਼ਾਂ ਨੂੰ, ਸੱਤੇ ਚੀਜ਼ਾਂ ਬਣ ਜਾਂਦੀਆਂ ਨੇ, ਸਤਨਾਜਾ ਬਣ ਜਾਂਦਾ ਹੈ। ਸੋ ਇਹ ਸਤਨਾਜੇ ਨੂੰ ਜਿੱਥੇ ਵੀ ਚਰਸਤੇ 'ਤੇ ਕਿਤੇ ਵੀ ਕੀੜਿਆਂ ਦਾ ਭੌਣ ਨਜ਼ਰ ਆਉਂਦਾ, ਅੱਜ ਕੱਲ੍ਹ ਜਿਵੇਂ ਜਦੋਂ ਮੀਂਹ ਪੈ ਕੇ ਹਟਦੇ ਆ ਤਾਂ ਕੀੜੇ ਬਹੁਤ ਜ਼ਿਆਦਾ ਨਜ਼ਰ ਆਉਂਦੇ ਨੇ। ਹੁਣ ਜਿਵੇਂ ਕਿ ਆਹ ਸਾਉਣ ਦਾ ਮਹੀਨਾ ਆ ਰਿਹਾ, ਸਾਵਣ ਦੇ ਮਹੀਨੇ ਕਹਿੰਦੇ ਹੁੰਦੇ ਆ ਕਿ ਸ਼ਿਵ ਜੀ ਭਗਵਾਨ ਆਪਣੀ ਝੋਲੀ ਝਾੜ ਦਿੰਦੇ ਨੇ ਅਤੇ ਕੀੜ ਪਤੰਗਾ ਬਹੁਤ ਜ਼ਿਆਦਾ ਆਪਾਂ ਨੂੰ ਨਜ਼ਰ ਅੱਜ ਕੱਲ੍ਹ ਆਉਣਾ ਹੈ। ਸੋ ਇਹ ਕੀੜੇ ਵੀ ਤੁਹਾਨੂੰ ਬਹੁਤ ਜ਼ਿਆਦਾ ਨਜ਼ਰ ਆਉਣਗੇ ਅਤੇ ਕੀੜਿਆਂ ਦੇ ਭੌਣ 'ਤੇ ਇਹ ਜ਼ਰੂਰ ਕਰਮ ਕਰੋ, ਸਤਨਾਜਾ ਜ਼ਰੂਰ ਪਾਓ। ਇਹਦੇ ਨਾਲ ਤਾਂ ਝੱਟ ਹੀ ਕਰਮ ਬਦਲ ਜਾਂਦੇ ਨੇ ਜੇਕਰ ਵਿਸ਼ਵਾਸ ਰੱਖ ਕੇ ਕਰਮ ਕੀਤਾ ਜਾਵੇ। ਸੋ ਕਰਮ ਆਪਣੇ ਮਾਲਕ ਨੂੰ ਯਾਦ ਕਰਕੇ ਕਰਨਾ ਹੈ, ਲਗਾਤਾਰ ਕਰੋਗੇ ਤਾਂ ਹੋਰ ਵੀ ਜ਼ਿਆਦਾ ਫਾਇਦਾ ਮਿਲੇਗਾ।
ਜੇਕਰ ਮਹੀਨੇ 'ਚ ਚਾਰ ਵਾਰ ਵੀ ਕਰਦੇ ਹੋ ਤਾਂ ਵੀ ਲਾਭ ਹੀ ਲਾਭ ਆ। ਚੰਗਾ ਕਰਮ ਜਿੰਨਾ ਕਰ ਲਓਗੇ, ਉਨਾ ਹੀ ਜ਼ਿੰਦਗੀ ਵਿੱਚ ਲਾਭ ਮਿਲੇਗਾ। ਸੋਚ ਵਿਚਾਰ ਕਦੇ ਨਾ ਕਰੋ, ਇਹ ਚੀਜ਼ਾਂ ਘਰ ਵਿੱਚ ਆਮ ਹੀ ਹੁੰਦੀਆਂ ਹੈ। ਸੋ ਥੋੜ੍ਹ ਥੋੜ੍ਹੀਆਂ ਲੈ ਕੇ ਜੇਕਰ ਇਹ ਕਰਮ ਕੀਤਾ ਜਾਵੇ ਤਾਂ ਚੰਗਾ ਹੀ ਆ। ਅਤੇ ਕਿਸੇ ਵੀ ਦਿਨ ਕਰ ਲਓ, ਜਿਸ ਦਿਨ ਤੁਸੀਂ ਆਪਣੇ ਗੁਰੂ ਪੀਰ ਨੂੰ ਪੂਜਦੇ ਹੋ ਉਸ ਦਿਨ ਕਰ ਲਓ। ਸੋ ਕਿਸੇ ਭੁੱਖੇ ਨੂੰ, ਬੇਜ਼ਬਾਨੇ ਨੂੰ ਖਾਣਾ ਪਾਉਣਾ, ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੈ। ਜੇਕਰ ਘਰ ਵਿੱਚ ਬਰਕਤ ਚਾਹੁੰਦੇ ਹੋ, ਸੋ ਤਰੱਕੀ ਚਾਹੁੰਦੇ ਹੋ, ਤੇ ਇਸੇ ਕਰਮ ਜਿਹੜੇ ਹੁੰਦੇ ਨੇ ਉਹ ਜ਼ਰੂਰ ਕਰਿਆ ਕਰੋ।
ਇਹ
ਕੀਤੇ ਹੋਏ ਕਰਮ ਹੀ ਸਾਡੀ ਜ਼ਿੰਦਗੀ ਨੂੰ ਸਵਾਰਦੇ ਨੇ। ਸੋ ਇਹ ਵਿਸ਼ਵਾਸ ਦੀਆਂ ਗੱਲਾਂ ਹੈ ਜੀ। ਸੋ ਕਹਿੰਦੇ ਕਿ ਜਿੰਨਾ ਕੁ ਆਪਾਂ ਚਾਹ 'ਚ ਮਿੱਠਾ ਪਾਵਾਂਗੇ, ਉਨੀ ਕੁ ਮਿਠਾਸ ਆਉਂਦੀ ਆ। ਆਪਾਂ ਜਿੰਨਾ ਕੁ ਕਰਮ ਚੰਗਾ ਕਰ ਲਵਾਂਗੇ, ਉਨੇ ਹੀ ਜ਼ਿੰਦਗੀ 'ਚ ਸੁੱਖ ਆਉਣਗੇ। ਸੋ ਇਸ ਕਰਕੇ ਇਹਨਾਂ ਗੱਲਾਂ 'ਤੇ ਅਮਲ ਜ਼ਰੂਰ ਕਰੋ। ਕਈ ਰੂਹਾਂ ਨੇ ਤਾਂ ਬਹੁਤ ਜ਼ਿਆਦਾ ਦਿਲੋਂ ਅਮਲ ਕੀਤਾ ਹੋਇਆ ਅਤੇ ਉਹਨਾਂ ਦੇ ਕੰਮ ਵੀ ਬਣੇ ਨੇ ਜੀ, ਕਮੈਂਟਾਂ ਵਿੱਚ ਦੱਸਦੇ ਨੇ ਵੀ। ਸੋ ਇਸ ਕਰਕੇ ਇਹਨਾਂ ਗੱਲਾਂ 'ਤੇ ਧਿਆਨ ਵੀ ਜ਼ਰੂਰ ਦਿਓ। ਗੱਲ ਇਕੱਲੀ ਸੁਣਨੀ ਨਹੀਂ, ਸੁਣ ਕੇ ਸਮਝੋ, ਸਮਝ ਕੇ ਅਮਲ ਕਰੋ। ਅਮਲ ਕਰਨ ਦੇ ਨਾਲ ਫਿਰ ਜ਼ਿੰਦਗੀ ਨੂੰ ਬਦਲਿਆ ਜਾ ਸਕਦਾ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।